ਭੁਲੱਥ ਤੋਂ ਬੇਗੋਵਾਲ ਨਜ਼ਦੀਕ ਖੇਤਾਂ ਦੇ ਵਿੱਚ ਕਣਕ ਦੇ ਨਾੜ ਨੂੰ ਲੱਗੀ ਅੱਗ ਕਾਰਨ ਸੜਕ ਤੇ ਜਾ ਰਿਹਾ ਮੋਟਰਸਾਈਕਲ ਸਵਾਰ ਅੱਗ ਦੀ ਚਪੇਟ ਵਿੱਚ ਆ ਗਿਆ, ਜਿਸ ਦੀ ਇਹ ਹਾਦਸੇ ਵਿੱਚ ਮੌਤ ਹੋ ਗਈ। ਹਜੇ ਤੱਕ ਉਕਤ ਮੋਟਰਸਾਈਕਲ ਸਵਾਰ ਦੀ ਪਹਿਚਾਣ ਨਹੀਂ ਹੋ ਸਕੀ। ਜਾਣਕਾਰੀ ਮੁਤਾਬਕ ਬੇਗੋਵਾਲ ਪੁਲਿਸ ਨੇ ਦੱਸਿਆ ਕਿ ਮੋਟਰਸਾਈਕਲ ਸਵਾਰ ਨਾਮਾਲੂਮ ਵਿਅਕਤੀ ਭੁਲੱਥ ਦੇ ਬੇਗੋਵਾਲ ਆ ਰਿਹਾ ਸੀ ਤਾਂ ਜਦ ਪਦਾਸ ਨਜ਼ਦੀਕ ਪੁੱਜਾ ਤਾਂ ਖੇਤਾਂ ਵਿੱਚ ਲੱਗੀ ਅੱਗ ਨੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਜ਼ਿਕਰਯੋਗ ਹੈ ਕਿ ਪ੍ਰਸ਼ਾਸਨ ਵੱਲੋਂ ਨਾਲ ਦੀ ਨਾਲ ਕਿਸਾਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਨਾੜ ਨੂੰ ਅੱਗ ਨਾ ਲਗਾਈ ਜਾਵੇ, ਪਰ ਫਿਲਹਾਲ ਸਥਿਤੀ ਉੱਥੇ ਦੀ ਉੱਥੇ ਹੀ ਹੈ, ਜੋ ਕਿ ਆਉਣ ਵਾਲੇ ਜਾਣ ਵਾਲੇ ਰਾਹਗੀਰਾਂ ਲਈ ਮੁਸੀਬਤ ਦਾ ਡਰ ਦਾ ਕਾਰਨ ਬਣ ਰਹੀ ਹੈ। ਬੇਗੋਵਾਲ ਪੁਲਿਸ ਦੇ ਐਸਐਚਓ ਅਮਰਜੀਤ ਕੌਰ ਨੇ ਮੌਕੇ ਤੇ ਪੁਲਿਸ ਪਾਰਟੀ ਨੂੰ ਲੈ ਕੇ ਪੁੱਜੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮ੍ਰਿਤਕ ਦੀ ਪਹਿਚਾਣ ਕਰਨ ਲਈ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਕਪੂਰਥਲਾ ਤੋਂ ਅਜੇ ਸਬਰਵਾਲ ਦੀ ਰਿਪੋਰਟ।
ਇਹ ਵੀ ਇੱਥੇ ਹੀ ਵਾਪਰੀ ਹੈ, ਬਹੁਤ ਬਹੁਤ ਮੰਦਭਾਗੀ ਹੈ ਘਟਨਾ ਵਾਪਰੀ ਹੈ ਜੀ। ਇਹ ਅੱਗ ਲਾਈ ਸੀ ਇੱਥੇ ਤੇ ਇਹਨਾਂ ਨੂੰ ਡੱਕਿਆ ਸੀ ਪਿੱਛੇ, ਫੇਰ ਵੀ ਲੰਘ ਗਏ, ਵਿੱਚੋਂ ਵੀ ਆ ਗਏ ਨਾ ਬੰਦੇ।
ਕਿੰਨੇ ਜਾਣੇ ਸੀਗੇ ਇਹ?
ਇਹ ਇਕੱਲਾ ਹੀ ਸੀ ਮੇਰਾ ਬੰਦਾ, ਇਕੱਲਾ ਹੀ, ਬਹੁਤ ਲੰਮਾ ਹੀ ਬੰਦਾ, ਜਵਾਨ ਸੀ ਬੰਦਾ।
ਮੈਸੇਜ ਦੇਣਾ ਚਾਹੁੰਦੇ ਆ ਕਿਉਂਕਿ ਇਹ ਘਟਨਾ ਵਾਪਰਦੀਆਂ ਵਾ ਕਿਸਾਨ।
ਪਰ ਇਹ ਕਿਸਾਨ ਨੂੰ ਤਾਂ ਆਪਾਂ ਇਹ ਹਰ ਇੱਕ ਨੂੰ ਇਹੀ ਕਹਿੰਦੇ ਜੀ ਨਹੀਂ ਲਾਉਣੀ ਚਾਹੀਦੀ ਅੱਗ ਤਾਂ ਨਹੀਂ ਲਾਉਣੀ ਚਾਹੀਦੀ। ਜੇ ਲਾਏ ਤੇ ਖੈਰ ਆ ਦਰਖਤ ਕਿੰਨੇ ਸੜ ਗਏ ਆ। ਆਹ ਵਿਚਾਰਾ ਉਦਾਂ ਹੀ ਮੇਰੇ ਬੰਦਾ ਵਿਚਾਰਾ ਜ਼ਿਆਦਾ ਲੱਗਾ ਜੀ।
ਅੱਜ ਕਰੀਬ 1 ਵਜੇ ਨਾਲ ਸਾਨੂੰ ਇਤਲਾਹ ਮਿਲੀ ਕਿ ਪਿੰਡ ਪਦਾਸ ਨੇੜੇ ਇੱਕ ਨੌਜਵਾਨ ਸਮੇਤ ਮੋਟਰਸਾਈਕਲ ਅੱਗ ਨਾਲ ਝੁਲਸ ਰਿਹਾ ਹੈ, ਜੋ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਜਾ ਕੇ ਦੇਖਿਆ ਕਿ ਨਾੜ ਨੂੰ ਅੱਗ ਲੱਗੀ ਹੋਈ ਸੀ, ਜਿਹਦੇ ਨਾਲ ਕਿ ਮੋਟਰਸਾਈਕਲ ਇਨਬੈਲੈਂਸ ਹੋਇਆ ਜਾਂ ਕੀ ਹੈ, ਇਹਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ ਕਿ ਉਹ ਰੋਡ ਦੇ ਕੰਢੇ ਇੱਕ ਦਰਖਤ ਨਾਲ ਟਕਰਾਇਆ, ਜਿਹੜਾ ਕਿ ਉਹ ਥੱਲੇ ਡਿੱਗ ਗਿਆ। ਉਸ ਤੋਂ ਬਾਅਦ ਉਹਨੂੰ ਅੱਗ ਲੱਗ ਗਈ ਉਹਨੂੰ।
ਮੈਮ, ਇਹ ਲੜਕਾ ਕਿੱਧਰੋਂ ਆ ਰਿਹਾ ਸੀ?
ਮੌਕੇ ਦੇ ਹਾਲਾਤਾਂ ਮੁਤਾਬਕ ਇਹ ਲੜਕਾ ਭੁਲੱਥ ਤੋਂ ਬੇਗੋਵਾਲ ਨੂੰ ਜਾ ਰਿਹਾ ਸੀ, ਜਿਸ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਸਕੀ, ਕਿਉਂਕਿ ਉਹ ਬੋਡੀ ਦਾ ਕੱਪੜੇ ਵੀ, ਉਹਦੀ ਪਹਿਚਾਣ, ਸਾਰਾ ਕੁਝ ਸੜ ਚੁੱਕਿਆ।
ਇਹ ਕਿਹੜੀ ਲੋਕੇਸ਼ਨ ਹੈਗੀ ਜਿੱਥੇ ਹਾਦਸਾ ਵਾਪਰਿਆ ਔਰ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਪਿੰਡ ਪਦਾਸ ਦੇ ਨੇੜੇ ਹੈ। ਮੇਰੇ ਸਾਰੇ ਕਿਸਾਨਾਂ ਨੂੰ, ਵੀਰਾਂ ਨੂੰ ਇਹੀ ਬੇਨਤੀ ਹੈ ਕਿ ਨਾੜ ਨੂੰ ਅੱਗ ਨਾ ਲਾਈ ਜਾ ਸਕੇ। ਕੱਲ ਨੂੰ ਕੁਝ ਵੱਡਾ ਵੀ ਹਾਦਸਾ ਹੋ ਸਕਦਾ ਹੈ।
ਕੀ ਕਾਰਵਾਈ ਆ ਇਸ ਮਾਮਲੇ ਦੇ ਵਿੱਚ ਹੁਣ ਤੱਕ ਦੀ?
ਅਸੀਂ ਮੌਕੇ ਤੇ ਅੱਗ ਲਗਾਉਣ ਦੇ ਕਾਰਨਾਂ ਬਾਰੇ ਵੀ ਪਤਾ ਕਰ ਰਹੇ ਹਾਂ ਕਿ ਕਿਉਂਕਿ ਕਾਫੀ ਜ਼ਿਆਦਾ ਖੇਤ ਆਸ-ਪਾਸ ਦੇ ਸੜੇ ਹੋਏ ਆ, ਜਿਸ ਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ।
ਇਹ ਤਾਂ ਸਪਸ਼ਟ ਹੈ ਕਿ ਲੜਕਾ ਜਿਹੜਾ ਰਾਹਗੀਰ ਸੀ, ਉਹ ਸੜਕ ਤੇ ਆ ਰਿਹਾ ਸੀ ਔਰ ਨਾੜ ਨੂੰ ਅੱਗ ਲੱਗੀ ਹੋਈ ਸੀ ਤੇ ਉਹਦੇ ਕਰਕੇ ਹੀ ਕਿਤੇ ਨਾ ਕਿਤੇ ਕੋਈ ਗੱਲ ਹੋਈ ਆ ਜਿਹੜਾ ਸੜ ਗਿਆ।
ਮਿਸਹੈਪਨਿੰਗ ਹੋ ਸਕਦੀ ਹੈ, ਹਾਂਜੀ।